ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਥੋੜੇ ਜਿਹੇ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਪਾਰਟੀ ਵੇਅਰ ਸੂਟ, ਠੀਕ ਹੈ ਜੀ। ਗੋਲਡ CRUSH ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਜਦੋਂ ਸੀਜ਼ਨ, ਜਦੋਂ ਇਹਨਾਂ ਸੂਟਾਂ ਦਾ ਕਾਫੀ ਸੀਜ਼ਨ ਸੀਗਾ ਜੀ, ਉਦੋਂ ਇਹਨਾਂ ਦੀ ਪ੍ਰਾਈਸ ਸੀਗੀ ਚੌਦਾਂ ਸੌ ਤੱਕ। ਅਸੀਂ ਬਹੁਤ ਸਾਰੇ ਸੂਟ ਚੌਦਾਂ ਸੌ, ਸਾਢੇ ਚੌਦਾਂ ਸੌ ਤੱਕ ਸੇਲ ਕੀਤੇ ਆ। ਅੱਜ ਤੁਹਾਡੇ ਵਾਸਤੇ ਬਹੁਤ ਵੱਡੀ ਆਫਰ ਰਹਿ ਰਹੀ ਹੈ, ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ ਗੋਲਡ CRUSH ਦੇ ਵਿੱਚ। ਪ੍ਰਾਈਸ ਸਿਰਫ ਲੈ ਕੇ ਆਏ, ਸਿਰਫ ਛੇ ਸੌ ਦੇ ਵਿੱਚ ਤੁਹਾਨੂੰ ਗੋਲਡ CRUSH ਦੇ ਸੂਟ ਮਿਲ ਰਹੇ ਆ ਜੀ। ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਰਹਿਣਗੇ, ਚੈੱਕ ਕਰ ਸਕਦੇ ਹੋ ਤੁਸੀਂ ਗੋਲਡ CRUSH। ਪਹਿਲਾਂ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਸੀ ਗੋਲਡ CRUSH ਦੇ ਸੂਟ, ਠੀਕ ਹੈ ਜੀ। ਆਹ ਜਿਹੜੇ ਹੁਣ ਵਾਲੇ ਸੂਟ ਰਹਿਣਗੇ, ਇਹ ਰਹਿਣਗੇ ਸਿਰਫ ਛੇ ਸੌ ਦੇ ਵਿੱਚ ਸੂਟ ਰਹਿਣ ਵਾਲਾ। ਸ਼ਿਮਰ ਦੀ ਨਾਲ ਬਾਟਮ ਹੈ ਜੀ, ਕੰਘਾਂ ਨਾਲ ਗੋਲਡ ਦੀ ਬਾਟਮ, ਗੋਲਡ CRUSH ਦੀ ਬਾਟਮ ਲੱਗੀ ਹੋਊ, ਕੰਘਾਂ ਨਾਲ ਸ਼ਿਮਰ ਦੀ ਬਾਟਮ ਹੋਊਗੀ ਜੀ। ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ ਆ ਜੀ, ਆਫਰ ਦੇ ਵਿੱਚ ਲੈ ਕੇ ਆਏ ਆ। ਤੁਸੀਂ ਇਹ ਵਾਲਾ ਜਿਹੜਾ ਸੂਟ ਹੈ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਜਿੱਦਾਂ ਤੁਹਾਡੀ ਚੁਆਇਸ ਆ ਤੁਸੀਂ ਬਣਾ ਸਕਦੇ ਹੋ, ਐਦਾਂ ਵੀ ਲਿਆ ਸਕਦੇ ਹੋ ਇਹਨਾਂ ਲਾਈਨਾਂ ਨੂੰ, ਠੀਕ ਹੈ ਜੀ। ਜੇਕਰ ਤੁਸੀਂ ਐਦਾਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦੀ ਤੁਸੀਂ ਇਸ ਸੂਟ ਨੂੰ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸੂਟ ਬਣਨਾ, ਪਾਰਟੀ ਵੇਅਰ ਸੂਟ ਬਣਨਾ ਰੈਡੀ ਹੋ ਕੇ। ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦਾ ਘੱਗਰਾ ਰੈਡੀ ਕਰ ਲਓ ਤੇ ਉਹ ਵੀ ਬੜਾ ਪਿਆਰਾ ਸੂਟ ਬਣਨਾ, ਠੀਕ ਹੈ ਜੀ। ਇਹ ਸ਼ਰਟ ਬਣਾ ਲਓ, ਇਹਦੇ ਨਾਲ ਤੁਸੀਂ ਘੱਗਰਾ ਰੈਡੀ ਕਰ ਲਓ, ਪਾਰਟੀ ਵੇਅਰ ਸੂਟ ਬਣਾ ਲਓ, ਸਕਰਟ ਬਣਾ ਲਓ, ਕੁਛ ਮਰਜ਼ੀ ਬਣਾ ਲਓ, ਬਹੁਤ ਸੋਹਣੇ ਸੂਟ ਬਣਨੇ ਆ। ਤੇ ਪ੍ਰਾਈਸ ਲੈ ਕੇ ਆਏ ਸਿਰਫ ਤੁਹਾਡੇ ਵਾਸਤੇ ਆਫਰ ਦੇ ਵਿੱਚ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਗੋਲਡ CRUSH ਦਾ ਸੂਟ ਮਿਲ ਰਿਹਾ ਜੀ। ਬਹੁਤ ਵੱਡੀ ਆਫਰ ਹੈ ਤੁਹਾਡੇ ਵਾਸਤੇ, ਚੈੱਕ ਕਰੀ ਚੱਲੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਪੂਰਾ ਗੋਲਡ ਦੇ ਵਿੱਚ ਹੈ, ਚੈੱਕ ਕਰ ਸਕਦੇ ਹੋ, ਗੋਲਡ CRUSH ਦੇ ਵਿੱਚ ਹੈ ਜੀ ਇਹ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਚੈੱਕ ਕਰੀ ਚੱਲੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਚੈੱਕ ਕਰੀ ਚੱਲੋ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇਹ ਵਾਲਾ ਸੂਟ ਦੇਖੋ ਜੀ, ਇਹ ਅਸੀਂ ਇਹਦੇ ਨਾਲ ਅਸੀਂ ਆਫ ਵਾਈਟ ਸ਼ਰਟ ਲਗਾਈ ਹੈ, ਚੈੱਕ ਕਰੋ ਜੀ, ਆਫ ਵਾਈਟ ਸ਼ਰਟ ਲਗਾਈ ਹੈ। ਇਹਦੇ ਨਾਲ ਅਸੀਂ ਗੋਲਡਨ ਗੋਲਡਨ ਜਿਹੜੀ ਬਾਟਮ ਆ ਉਹ ਲਗਾਈ ਹੈ। ਤੁਸੀਂ ਸ਼ਰਟ ਵੀ ਬਣਾ ਸਕਦੇ ਹੋ, ਬਾਟਮ ਵੀ ਬਣਾ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਸ਼ਰਟ ਦਾ ਸਟੱਫ ਵੀ ਚੈੱਕ ਕਰੋ, ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ ਜੀ। ਨਜ਼ਦੀਕ ਤੋਂ ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ, ਵਾਈਟ ਦੇ ਵਿੱਚ, ਵਾਈਟ ਬੇਸ ਦੇ ਵਿੱਚ। ਇਹਦੀ ਜਿਹੜੀ ਪ੍ਰਾਈਸ ਰਹੂਗੀ ਛੇ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ CRUSH ਦੇ ਵਿੱਚ ਹੀ ਲਗਾਈ ਹੈ, ਚੈੱਕ ਕਰੋ ਜੀ, ਬੜੀ ਸੋਹਣੀ ਜੀ ਮੈਚਿੰਗ ਹੈ ਜੀ। CRUSH ਦੇ ਵਿੱਚ ਹੀ ਬਾਟਮ ਰਹੂਗੀ, ਗੋਲਡ CRUSH ਦੇ ਵਿੱਚ ਹੀ ਬਾਟਮ ਰਹੂਗੀ ਜੀ, ਸ਼ਰਟ ਵੀ ਗੋਲਡ CRUSH ਦੀ ਰਹੂਗੀ ਜੀ। ਇਹਦਾ ਤੁਸੀਂ ਲਹਿੰਗਾ ਰੈਡੀ ਕਰ ਲਓ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਇਹ ਵਾਲਾ।
ਇਹ ਵਾਲਾ ਪੀਸ ਦੇਖੋ ਜੀ, ਇਹ ਵਾਲਾ ਚੈੱਕ ਕਰੋ। ਇਹਦੇ ਨਾਲ ਤੁਹਾਨੂੰ ਸ਼ਿਮਰ ਦੀ ਬਾਟਮ ਮਿਲਣ ਵਾਲੀ ਹੈ। ਦੇਖੋ ਜੀ, ਇਹਦੇ ਨਾਲ ਸ਼ਿਮਰ ਦੀ ਬਾਟਮ ਮਿਲੂਗੀ। ਇਹ ਵਾਲੇ ਕਲਰ ਦੀ ਇਸ ਨਾਲ ਬਾਟਮ ਲਗਾਈ ਹੈ। ਬਹੁਤ ਪਿਆਰੇ ਡਿਜ਼ਾਈਨਰ ਜਿਹੇ ਸੂਟ ਲੈ ਕੇ ਆਏ ਗੋਲਡ CRUSH ਦੇ ਵਿੱਚ। ਤੁਸੀਂ ਹੁਣ ਵੀ ਇਹਦੀ ਮਾਰਕੀਟ ਦੇ ਵਿੱਚ ਪ੍ਰਾਈਸ ਚੈੱਕ ਕਰ ਸਕਦੇ ਹੋ। ਗੋਲਡ CRUSH ਦੀ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਸੂਟ ਨਹੀਂ ਪੈਣ ਵਾਲਾ ਜੀ ਗੋਲਡ CRUSH ਦਾ। ਅੱਜ ਤੁਹਾਡੇ ਵਾਸਤੇ ਬਹੁਤ ਸੁਨਹਿਰੀ ਮੌਕਾ, ਲੈ ਸਕਦੇ ਹੋ ਸਾਡੇ ਕੋਲੋਂ, ਬਾਏ ਕਰ ਸਕਦੇ ਹੋ। ਚੈੱਕ ਕਰੀ ਚੱਲੋ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ ਗੋਲਡ CRUSH ਦੇ ਵਿੱਚ। ਠੀਕ ਹੈ ਜੀ, ਇਹ ਵਾਲੀ ਇਹਦੀ ਸਿੱਧੀ ਸਾਈਡ ਹੈ, ਸੌਰੀ, ਇਹਦੀ ਪੁੱਠੀ ਤਹਿ ਲੱਗੀ ਹੋਈ ਹੈ, ਇਹ ਸਿੱਧੀ ਸਾਈਡ ਆਣੀ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਗੋਲਡ CRUSH ਦੇ ਵਿੱਚ, ਡਿਜ਼ਾਈਨਰ ਸੂਟ ਰਹਿਣ ਵਾਲੇ ਆ ਜੀ। ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਇਹ ਵੀ ਸ਼ਿਮਰ ਦੇ ਵਿੱਚ, ਡਬਲ ਸ਼ੇਡਡ ਦੇ ਵਿੱਚ ਐਦਾਂ ਹੀ ਬਾਟਮ ਲੱਗੀ ਹੋਈ ਹੈ। ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਸੂਟ ਬਣਦੇ ਆ ਜੀ। ਕਾਟਨ ਲਾਈਨਿੰਗ ਹੀ ਯੂਜ਼ ਹੋਣੀ ਇਹਨਾਂ ਉੱਪਰ। ਇਹ ਵਾਲਾ ਪੀਸ ਦੇਖੋ ਜੀ, ਚੈੱਕ ਕਰੋ ਜੀ। ਇਹ ਵਾਲੇ ਇਹਦੇ ਨਾਲ ਬਾਟਮ ਰਹੂਗੀ ਜੀ। ਬਹੁਤ ਹੀ ਪਿਆਰੀ ਜੀ ਮੈਚਿੰਗ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਦੇਖੋ, ਸਾਰੀਆਂ ਮੈਚਿੰਗਾਂ ਬਹੁਤ ਜ਼ਿਆਦਾ ਪਿਆਰੀਆਂ ਰਹਿਣ ਵਾਲੀਆਂ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਬਹੁਤ ਜ਼ਿਆਦਾ ਪਿਆਰੀ ਮੈਚਿੰਗ ਰਹਿਣ ਵਾਲੀ ਹੈ ਜੀ ਇਹ ਵਾਲੀ ਸੂਟ ਦੀ। ਇਹ ਵਾਲਾ ਦੇਖੋ ਜੀ, ਸ਼ਰਟ ਹੈ, ਬੜੀ ਪਿਆਰੀ ਜੀ ਸ਼ਰਟ ਹੈ, ਗੋਲਡ CRUSH ਦੇ ਵਿੱਚ ਹੈ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਗੋਲਡ CRUSH ਦੇ ਵਿੱਚ ਹੈ, ਨਿਊ ਸਟੱਫ ਆਇਆ ਮਾਰਕੀਟ ਦੇ ਵਿੱਚ। ਪ੍ਰਾਈਸ ਬਹੁਤ ਹੀ ਇਹਦੀ ਆਪਾਂ ਮਾਰਕੀਟ ਵਿੱਚ ਚੈੱਕ ਕਰ ਸਕਦੇ ਹੋ ਤੁਸੀਂ, ਇਹ ਟਰਾਈ ਕਰ ਸਕਦੇ ਹੋ। ਸਿਰਫ ਤੁਹਾਨੂੰ ਛੇ ਸੌ ਦੇ ਵਿੱਚ ਸੂਟ ਪੈਣ ਵਾਲਾ ਜੀ ਗੋਲਡ CRUSH ਦਾ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਐਦਾਂ ਕੁਛ ਨਹੀਂ ਹੈਗਾ ਵੀ ਇਹ ਡੁਪਲੀਕੇਟ ਸਟੱਫ ਹੋਊਗਾ ਜੀ, ਬਿਲਕੁਲ ਓਰੀਜਨਲ ਵਾਲਾ ਸਟੱਫ ਹੈ। ਪਹਿਲਾਂ ਵੀ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਸੂਟ ਬਾਏ ਕੀਤੇ ਹੋਣਗੇ ਗੋਲਡ CRUSH ਦੇ, ਪ੍ਰਾਈਸ ਵੀ ਉਹਨਾਂ ਨੂੰ ਪਤਾ ਕਿੰਨੀ ਕਿੰਨੀ ਪ੍ਰਾਈਸ ਸੀ ਸੂਟਾਂ ਦੀ। ਅੱਜ ਸਿਰਫ ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਬਹੁਤ ਵੱਡੀ ਆਫਰ ਰਹਿਣ ਵਾਲੀ ਹੈ ਜੀ ਇਹਨਾਂ ਸੂਟਾਂ ਦੀ, ਲੈ ਸਕਦੇ ਹੋ। ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਬਣਾ ਕੇ, ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ। ਚੈੱਕ ਕਰੋ, ਇਹਦੇ ਨਾਲ ਵੀ ਗੋਲਡ CRUSH ਦੀ ਹੀ ਬਾਟਮ ਲੱਗੀ ਹੋਈ ਹੈ, ਗੋਲਡਨ ਕਲਰ ਦੀ, ਮੈਚਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹਦੇ ਨਾਲ ਵੀ CRUSH ਦੀ ਹੀ ਬਾਟਮ ਲੱਗੀ ਹੋਈ ਹੈ, ਪਰ ਇਹ ਵਾਲਾ ਪੀਸ ਵੀ ਥੋੜਾ ਜਿਹਾ ਸਿੱਧੀ ਤੈਅ ਦੀ ਇਹ ਵਾਲੀ ਆਊਗੀ ਜੀ। ਦੇਖੋ ਜੀ, ਇਹ ਇਹਦੀ ਸਿੱਧੀ ਤੈਅ ਆਉਣ ਵਾਲੀ ਆ ਪੀਸ ਦੀ। ਦੇਖੋ ਜੀ, ਇਹਦੇ ਨਾਲ ਜਿਹੜੀ ਬਾਟਮ ਹੈ ਉਹ ਵੀ CRUSH ਦੀ ਹੀ ਲੱਗੀ ਹੋਈ ਹੈ, CRUSH ਦੀ ਹੀ ਬਾਟਮ ਲੱਗੀ ਹੋਈ ਹੈ ਜੀ।
ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਸਿਰਫ ਛੇ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਹੀ ਪਿਆਰੀ ਪਿਆਰੀ ਮੈਚਿੰਗ ਦੇ ਸੂਟ ਮਿਲਣਗੇ ਤੁਹਾਨੂੰ ਗੋਲਡ CRUSH ਦੇ ਵਿੱਚ। ਠੀਕ ਹੈ ਜੀ, ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ, ਕਿਉਂਕਿ ਹੁਣ ਥੋੜਾ ਜਿਹਾ ਜਿਹੜਾ ਸੀਜ਼ਨ ਹੈ ਉਹ ਸਮਰ ਸੀਜ਼ਨ ਆ ਗਿਆ, ਤਾਂ ਕਰਕੇ ਤੁਹਾਨੂੰ ਆਫਰ ਦੇ ਵਿੱਚ ਸੂਟ ਮਿਲ ਰਹੇ ਆ ਜੀ। ਇਹ ਇਹ ਵੀ CRUSH ਦੇ ਵਿੱਚ ਹੀ ਬਾਟਮ ਹੈ। ਦੇਖੋ ਜੀ, ਮੈਚਿੰਗ ਬਹੁਤ ਪਿਆਰੀ ਹੈ, ਬਹੁਤ ਹੀ ਪਿਆਰੀ ਜੀ ਮੈਚਿੰਗ ਹੈ। ਸੂਟ ਵੀ ਬਹੁਤ ਹੀ ਪਿਆਰੇ ਪਿਆਰੇ ਰਹਿਣ ਵਾਲੇ ਆ ਜੀ। ਇੱਕ ਇਹ ਵਾਲਾ ਕਲਰ ਦੇਖੋ ਜੀ, ਇਹਦੇ ਨਾਲ ਇਹ ਵਾਲੀ ਬਾਟਮ ਲੱਗੀ ਹੈ। ਦੇਖੋ ਜੀ, ਥੋੜੀ ਲਾਈਟ ਸ਼ੇਡ ਦੀ ਬਾਟਮ ਲਾਈ ਹੈ, ਸ਼ਿਮਰ ਦੀ ਬਾਟਮ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਮੈਚਿੰਗ ਹੈ। ਇਹ ਵਾਲਾ ਦੇਖੋ ਜੀ, ਇਹਦੇ ਨਾਲ ਮਸਟਰਡ ਸ਼ੇਡ ਦੀ ਬਾਟਮ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ ਜੀ, ਮਸਟਰਡ ਸ਼ੇਡ ਦੇ ਵਿੱਚ ਬਾਟਮ ਰਹੂਗੀ ਜੀ। ਬਹੁਤ ਹੀ ਪਿਆਰੇ ਪਿਆਰੇ ਪੀਸ ਹੈ। ਇੱਕ ਸਾਡੇ ਕੋਲੇ ਲਾਸਟ ਪੀਸ ਬਚਿਆ ਸੀ ਇਹ ਬਰਬਰੀ ਦੇ ਵਿੱਚ। ਚੈੱਕ ਕਰੋ ਜੀ, ਇਹਦੇ ਉੱਪਰ ਜਿਹੜੀ ਬਰਬਰੀ ਦੇ ਉੱਪਰ ਜਿਹੜਾ ਪੇਂਟ ਹੋਇਆ ਜੀ, ਬਲੌਕ ਪੇਂਟਿੰਗ ਹੋਈ ਹੈ, ਬਹੁਤ ਪਿਆਰਾ ਸੂਟ ਹੈ ਜੀ। ਇਹ ਵੀ ਲੈ ਸਕਦੇ ਹੋ ਸਾਡੇ ਕੋਲੋਂ। ਇਹਦੀ ਪ੍ਰਾਈਸ ਸਿਰਫ ਪੰਜ ਸੌ ਰੁਪਏ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਕਲਰ ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਮਿੱਠਾ ਜਿਹਾ ਕਲਰ ਰਹੂਗਾ। ਚੈੱਕ ਕਰੋ, ਬਰਬਰੀ ਦੇ ਵਿੱਚ ਰਹੂਗੀ, ਪੂਰੀ ਸ਼ਰਟ ਦੇ ਫਰੰਟ ਬੈਕ ਤੇ ਆਉਣ ਵਾਲਾ ਬਲੌਕ ਪੇਂਟਿੰਗ, ਬਰਬਰੀ ਦੇ ਉੱਪਰ ਬਲੌਕ ਪੇਂਟਿੰਗ ਹੋਈ ਹੈ ਜੀ। ਤੇ ਤੁਹਾਨੂੰ ਪਤਾ ਹੀ ਹੈ ਇਹਨਾਂ ਦੀ ਪ੍ਰਾਈਸ ਤੁਸੀਂ ਸੁਣੀ ਹੋਣੀ ਹੈ ਮਾਰਕੀਟ ਦੇ ਵਿੱਚ ਕਿੰਨੀ ਪ੍ਰਾਈਸ ਚੱਲ ਰਹੀ ਹੈ ਸੂਟਾਂ ਦੀ ਬਲੌਕ ਪੇਂਟਿੰਗ ਦੀ। ਅਸੀਂ ਸਿਰਫ ਤੁਹਾਨੂੰ ਪੰਜ ਸੌ ਵਿੱਚ ਸੂਟ ਰਹੇ ਹਾਂ। ਇੱਕ ਲਾਸਟ ਪੀਸ ਬਚਿਆ ਸਾਡੇ ਕੋਲ ਇਹ ਵਾਲਾ। ਕਲਰ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ। ਇੱਕ ਇਹ ਵਾਲੇ ਸੂਟ ਚੈੱਕ ਕਰੋ ਜੀ, ਇਹ ਵੀ ਸਾਡੇ ਕੋਲੇ ਬਰਬਰੀ ਦੇ ਵਿੱਚ ਆਏ ਆ। ਚੈੱਕ ਕਰ ਸਕਦੇ ਹੋ, ਸਟੱਫ ਬੜਾ ਨਿਊ ਹੈ, ਬਰਬਰੀ ਦੇ ਵਿੱਚ ਸੂਟ ਰਹਿਣ ਵਾਲੇ ਆ। ਚੈੱਕ ਕਰੋ ਸਟੱਫ, ਨਜ਼ਦੀਕ ਤੋਂ ਤੁਸੀਂ ਸਟੱਫ ਦੇਖ ਸਕਦੇ ਹੋ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੀ ਰਹੂਗੀ ਬਾਟਮ। ਇਹਦੀ ਵੀ ਪ੍ਰਾਈਸ ਛੇ ਸੌ ਰੁਪਿਆ ਰਹਿਣ ਵਾਲੀ ਹੈ ਜੀ ਇਹ ਵਾਲੇ ਸੂਟ ਦੀ, ਕਿਉਂਕਿ ਬਹੁਤ ਪਿਆਰਾ ਸੂਟ ਬਣਨਾ ਜੀ ਇਹ ਵਾਲਾ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ, ਪੀਚ ਕਲਰ, ਲਾਈਟ ਜਾਂ ਔਰੇਂਜ ਸ਼ੇਡ ਆਉਣ ਵਾਲਾ ਜੀ ਇਹਦੇ ਵਿੱਚ। ਚੈੱਕ ਕਰੋ, ਨਜ਼ਦੀਕ ਤੋਂ ਦੇਖ ਸਕਦੇ ਹੋ, ਸ਼ਰਟ ਬਰਬਰੀ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਤੁਹਾਨੂੰ ਸੂਟ ਮਿਲਣ ਵਾਲੇ ਆ, ਸਿਰਫ ਆਫਰ ਦੇ ਵਿੱਚ ਰਹਿਣ ਵਾਲੇ ਆ। ਠੀਕ ਹੈ ਜੀ, ਇਸ ਤੋਂ ਇਲਾਵਾ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ ਥੋੜੇ ਜਿਹੇ, ਉਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਪਲੇਨ ਪੀਸ ਵੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਐਦਾਂ ਦੇ ਸੋਹਣੇ ਸੋਹਣੇ ਪੀਸ ਮਿਲਦੇ ਰਹਿਣ ਜੀ। ਅਸੀਂ ਬਹੁਤ ਹੀ ਸੋਹਣੇ ਸੋਹਣੇ ਆਫਰਾਂ ਦੇ ਵਿੱਚ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਉਣੇ ਆ।
ਚੈੱਕ ਕਰੀ ਜੋ ਇਹ ਵਾਲੇ ਪੀਸ ਚੈੱਕ ਕਰੋ ਜੀ। ਇਹ ਤੁਹਾਨੂੰ ਜਿਹੜਾ ਪੀਸ ਹੈ, ਜੇਕਰ ਤੁਸੀਂ ਕੱਟ ਰਹੂਗੀ ਤਿੰਨ ਵੀ ਰਹਿ ਸਕਦੀ ਹੈ, ਸਾਢੇ ਤਿੰਨ ਵੀ ਪੀਸਾਂ ਦੀ, ਠੀਕ ਹੈ ਜੀ। ਤੇ ਇਹ ਵਾਲੀ ਜਿਹੜੀ ਕੱਟ ਹੈ, ਤੁਹਾਨੂੰ ਸੌ ਰੁਪਏ ਦਾ ਪੀਸ ਪੈਣ ਵਾਲਾ ਜੇਕਰ ਚਾਰ ਪੀਸ ਲਓਗੇ। ਜੇਕਰ ਤੁਸੀਂ ਇਹਨਾਂ ਸੂਟਾਂ ਦੇ ਨਾਲ ਵੀ ਪੀਸ ਲਓਗੇ, ਫਿਰ ਵੀ ਤੁਹਾਨੂੰ ਅੱਸੀ ਰੁਪਏ ਦਾ ਪੀਸ ਪਊਗਾ ਜੀ। ਚੈੱਕ ਕਰੋ ਜੀ, ਕੋਈ ਵੀ ਪੀਸ ਤੁਸੀਂ ਲੈ ਸਕਦੇ ਹੋ। ਕਲਰ ਦੇਖੋ ਜੀ, CRUSH ਦੇ ਵਿੱਚ ਰਹੂਗਾ ਇਹ। ਇਹ ਬਰਬਰੀ ਦੇ ਵਿੱਚ ਰਹਿਣ ਵਾਲਾ, ਐਦਾਂ ਮੈਚਿੰਗ ਲੈ ਸਕਦੇ ਹੋ ਆਪਸ ਵਿੱਚ ਤੁਸੀਂ। ਇਹ ਬਰਬਰੀ ਦੇ ਵਿੱਚ ਰਹੂਗਾ। ਇਹ ਗ੍ਰੇ ਬਲੈਕ ਵੀ ਬਰਬਰੀ ਦੇ ਵਿੱਚ ਹੈ ਜੀ। ਚੈੱਕ ਕਰੋ, ਬਹੁਤ ਪਿਆਰੀ ਮੈਚਿੰਗ ਹੈ, ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਇਹ CRUSH ਦੇ ਵਿੱਚ ਰਹਿਣ ਵਾਲਾ ਜੀ, ਪਲੇਨ ਪੀਸ ਹੈ ਜੀ। ਇਹ ਵੀ ਰਹੂਗਾ CRUSH ਦੇ ਵਿੱਚ, ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ, ਆਬੂਦਾਈ ਦੇ ਵਿੱਚ ਰਹਿਣ ਵਾਲਾ। ਇਹਨਾਂ ਦੀ ਜਿਹੜੀ ਕੱਟ ਹੈ ਸਾਢੇ ਤਿੰਨ ਤੱਕ ਰਹਿਣ ਵਾਲੀ ਹੈ। ਦੋ ਦੋ ਪੀਸ ਲੈ ਸਕਦੇ ਹੋ, ਸ਼ਾਰਟ ਪੀਸ ਲੈ ਸਕਦੇ ਹੋ। ਇਹ ਸਟੱਫ ਦੇਖੋ ਜੀ, ਬਿਲਕੁਲ CRUSH ਹੈ, ਬਿਲਕੁਲ ਬਰੀਕ ਜੀ CRUSH ਹੈ, ਬਹੁਤ ਓਰੀਜਨਲ ਸਟੱਫ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ ਇਹ। ਇਹ ਚੈੱਕ ਕਰੋ ਜੀ, ਦੋ ਪੀਸ ਮਿਲਣਗੇ ਤੁਹਾਨੂੰ, ਲੈ ਸਕਦੇ ਹੋ। ਸਿਰਫ ਅੱਸੀ ਰੁਪਏ ਦਾ ਪੀਸ ਪੈਣ ਵਾਲਾ। ਇਹਦੇ ਨਾਲ ਦੇ ਵੀ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ। ਇਹ ਵਾਲੇ ਦੇਖੋ ਜੀ, ਇਹ ਆਪਸ ਵਿੱਚ ਤੁਸੀਂ ਮੈਚਿੰਗ ਲੈ ਸਕਦੇ ਹੋ, ਇਹਨਾਂ ਦੀ ਆਪਸ ਵਿੱਚ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਜਿੰਮੀ ਚੂ ਦੇ ਵਿੱਚ ਰਹਿਣਗੇ ਇਹ ਵਾਲੇ ਪੀਸ। ਠੀਕ ਹੈ ਜੀ, ਇਹ ਵੀ ਤੁਸੀਂ ਆਪਸ ਵਿੱਚ ਦੋਨਾਂ ਦੀ ਮੈਚਿੰਗ ਲੈ ਸਕਦੇ ਹੋ ਜੀ। ਦੇਖੋ ਜੀ, ਜਿੰਮੀ ਚੂ ਦੇ ਵਿੱਚ ਰਹਿਣ ਵਾਲੇ ਆ। ਇਹਨਾਂ ਦੀ ਕੱਟ ਚਾਰ ਮੀਟਰ ਤੱਕ ਵੀ ਹੋ ਸਕਦੀ ਹੈ ਜੀ। ਅਸੀਂ ਵੈਸੇ ਸਾਢੇ ਤਿੰਨ ਮੀਟਰ ਕਹਿ ਰਹੇ ਹਾਂ, ਪਰ ਚਾਰ ਮੀਟਰ ਤੱਕ ਵੀ ਇਹਨਾਂ ਦੀ ਕੱਟ ਹੋ ਸਕਦੀ ਹੈ। ਇਹ ਵਾਲਾ ਚੈੱਕ ਕਰੋ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਮੈਚਿੰਗ ਕਰਕੇ ਆਪਸ ਵਿੱਚ ਇਹ ਵਾਲੇ ਪੀਸ ਤੁਸੀਂ ਲੈ ਸਕਦੇ ਹੋ ਜੀ। ਇਹ CRUSH ਦੇ ਵਿੱਚ ਹੈ ਵੀ, ਤੁਹਾਨੂੰ ਇੱਕ ਪਹਿਲਾਂ ਵੀ ਪੀਸ ਦਿਖਾਇਆ ਸੀ। ਠੀਕ ਹੈ ਜੀ, ਦੋਨੇ ਪੀਸ ਤੁਸੀਂ ਸੇਮ ਸਾਡੇ ਕੋਲੋਂ ਲੈ ਸਕਦੇ ਹੋ, ਸੂਟ ਬਣਾ ਸਕਦੇ ਹੋ ਸੇਮ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਆਪਸ ਵਿੱਚ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। CRUSH ਦੇ ਵਿੱਚ ਰਹਿਣ ਵਾਲਾ ਕਲਰ ਦੇਖੋ, ਲਾਈਟ ਜਾਂ ਸਕਾਈ ਬਲੂ ਕਲਰ ਰਹਿਣ ਵਾਲਾ। ਇਹਦੀ ਤੁਸੀਂ ਆਪਸ ਵਿੱਚ ਮੈਚਿੰਗ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਆਪਸ ਵਿੱਚ ਤੁਸੀਂ ਇੱਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਹ ਸ਼ਿਮਰ ਦੇ ਵਿੱਚ ਰਹੂਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹਨਾਂ ਦੀਆਂ ਆਪਸ ਵਿੱਚ ਮੈਚਿੰਗਾਂ ਕਰਕੇ ਤੁਸੀਂ ਇੱਦਾਂ ਦਾ ਪੀਸ ਲੈ ਸਕਦੇ ਹੋ। ਅੱਸੀ ਰੁਪਏ ਦਾ ਤੁਹਾਨੂੰ ਪੀਸ ਪੈਣ ਵਾਲਾ ਜੀ, ਚੈੱਕ ਕਰੋ। ਠੀਕ ਹੈ ਜੀ, ਇਹਨਾਂ ਪੀਸਾਂ 'ਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।